ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਫੋਨ ਨੰਬਰ ਆ। ਅੱਜ ਆਪਾਂ ਪਹੁੰਚੇ ਹਾਂ ਪਿੰਡ ਹਰੀਕੇ, ਬੁਰਜ ਹਰੀਕਾ ਬਾਈ, ਬੁਰਜ ਹਰੀਕਾ, ਜ਼ਿਲ੍ਹਾ ਬਾਈ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ।
ਬਰਜਰੀ।
ਅਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਤੇ ਬਾਈ ਜੀ, ਜਾਨਵਰਾਂ ਦੀ ਡਿਟੇਲ ਦੱਸੋ ਸਾਰੇ, ਕਿੰਨੇ ਜਾਨਵਰ ਅੱਜ ਆਪਣੇ ਕੋਲੇ?
ਤਿੰਨ ਆ ਜੀ।
ਠੀਕ ਹੋ ਜੀ, ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੱਸ ਦਿਓ ਜੀ।
ਇਹਦਾ ਪਚਵੰਜਾ ਹਜ਼ਾਰ ਮੰਗਦੇ ਜੀ।
ਹਾਂਜੀ, ਅਤੇ ਕਿਹੜੇ ਸੂਏ ਸੂਣਾ ਵੀਰੇ ਇਹਨੇ?
ਹਾਂਜੀ। ਪਹਿਲੇ ਸੂਏ ਜੀ, ਖੀਰੀ ਵੱਛੀ ਆ ਜੀ ਮੂੰਹ।
ਪਹਿਲੇ ਸੂਏ ਖੀਰੀ ਵੱਛੀ ਆ।
ਹਾਂਜੀ।
ਅਤੇ ਤੁਹਾਨੂੰ ਹਵਾਨਾ ਆਪਾਂ ਦਿਖਾ ਦਿੰਦੇ ਹਾਂ ਬਾਈ। ਥਣ ਬੰਨੇ ਦੀ ਚੰਗੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ ਹਜੇ?
ਅਜੇ ਤਾਂ ਅੱਠ ਦਿਨ ਰਹਿੰਦੇ ਜੀ।
ਅੱਠ ਦਿਨ ਦੀ ਕੱਚੀ ਆ ਬਾਈ ਇਹ।
ਹਾਂਜੀ।
ਬਹੁਤ ਸੋਹਣੀ ਵੱਛੀ ਆ ਵੀਰੇ, ਚੰਗੀ ਹਾਈਟ ਆ, ਕੱਦ ਕਾਠ ਚੰਗਾ ਬਾਈ। ਮਾੜਾ ਜਿਹਾ ਤੋਰ ਕੇ ਵਿਖਾ ਦਿਓ ਵੀਰੇ, ਦੇਖ ਸਕਦੇ ਹੋ ਤੁਸੀਂ ਜੀ। ਆ ਜਾਓ ਜੀ, ਮੋੜ ਆਓ ਜੀ। ਬਹੁਤ ਸੋਹਣੀ ਵੱਛੀ ਹੈ ਵੀਰੇ, ਪਹਿਲੇ ਸੂਏ ਸੂਣਾ ਵੈੜ ਨੇ, ਚੰਗੀ ਹਾਈਟ ਦੀ ਹੈ। ਕੁਛ ਪਤਾ ਬਾਈ ਜੀ ਇਹਦੀ ਮਾਂ ਨੇ ਕਿੰਨਾ ਦੁੱਧ ਕੱਢਿਆ ਜੀ?
ਪੱਚੀ ਕਿਲੋ ਦੱਸਦੇ ਜੀ।
ਠੀਕ ਹੋ ਜੀ, ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਕੱਢੂਗੀ ਅੰਦਾਜ਼ਾ ਜੀ?
ਇਹ ਵੀ ਦੇ ਦੂਗੀ ਅਠਾਰਾਂ ਸਤਾਰਾਂ ਕਿਲੋ ਤਾਂ ਜੀ।
ਠੀਕ ਹੋ ਜੀ, ਅਤੇ ਅਗਲੇ ਜਾਨਵਰ ਵਾਲੀ ਵੱਧਦੇ ਹਾਂ ਜੀ ਆਪਾਂ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹਦਾ ਪੰਤਾਲੀ ਹਜ਼ਾਰ ਹੈ ਜੀ।
ਮੁੱਲ ਇਹਦਾ ਬਾਈ ਪੰਤਾਲੀ ਹਜ਼ਾਰ ਰੁਪਇਆ ਕਰਦੇ। ਕਿਹੜੇ ਸੂਏ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਜੀ।
ਇਹਨੇ ਦੂਜੇ ਸੂਏ ਸੂਣਾ।
ਹਾਂਜੀ।
ਅਤੇ ਤੁਹਾਨੂੰ ਹਵਾਨਾ ਦਿਖਾਉਂਦੇ ਆ, ਇਹ ਤਕਰੀਬਨ ਤਿਆਰ ਹੀ ਹੈ ਨਾ ਬਾਈ?
ਹਾਂਜੀ, ਤਿਆਰ ਹੈ।
ਮਾੜੀ ਤੋਰ ਕੇ ਵਿਖਾ ਦਿਓ ਵੀਰੇ। ਇਹ ਥੋੜ੍ਹੀ ਵੈੜ ਦਰਮਿਆਨੇ ਕੱਦ ਦੀ ਕਹਿ ਸਕਦੇ ਹਾਂ ਆਪਾਂ, ਮਾੜੀ ਜੀ ਕ੍ਰੋਸ 'ਚ ਆ। ਹਵਾਨਾ ਦੇਖੋ ਵੀਰੇ, ਘਰੇ ਰੱਖਣ ਵਾਲਿਆਂ ਵੀਰਾਂ ਨੇ ਜੇ ਲੈਣੀ ਆ ਤੇ ਬਾਈ ਨਾਲ ਆਪਾਂ ਕੰਟੈਕਟ ਨੰਬਰ ਵੀ ਲੈਂਦੇ ਹਾਂ, ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ। ਹਵਾਨਾ ਵੇਖੋ, ਚੰਗੇ ਥਣ ਆ ਬਾਈ, ਕੱਲਾ ਕੱਲਾ ਥਣ ਆ, ਦੇਖ ਸਕਦੇ ਹੋ ਜੀ। ਤੇ ਬਾਈ ਜੀ ਕੀ ਤੀਜੇ ਜਾਨਵਰ ਦੀ ਕੀ ਡਿਟੇਲ ਹੈ?
ਇਹ ਤੋਕੜ ਆ ਜੀ।
ਕਿ ਕੱਲੀ ਤੋਕੜ ਆ ਜੀ?
ਹਾਂਜੀ।
ਠੀਕ ਹੋ ਜੀ, ਅਤੇ ਦੁੱਧ ਕਿੰਨਾ ਜੀ ਇਸ ਟਾਈਮ ਇਹਦੇ?
ਦੁੱਧ ਛੇ ਸੱਤ ਕਿਲੋ ਆ ਜੀ।
ਛੇ ਸੱਤ ਕਿੱਲੋ। ਅਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਅਠਾਰਾਂ ਹਜ਼ਾਰ ਕਰਦੇ ਜੀ।
ਰੁਪਈਆ ਇਹਦਾ ਅਠਾਰਾਂ ਹਜ਼ਾਰ। ਇਹਦੇ ਮਗਰ ਕੀ ਹੈ ਜੀ ਇਸ ਟਾਈਮ?
ਕੁਛ ਨਹੀਂ ਗਾ ਜੀ।
ਇਹਦੇ ਮਾੜੀ ਤੋਰ ਕੇ ਵਿਖਾ ਦਿਓ ਜੀ। ਕੱਲੀ ਤੋਕੜ ਆ ਵੀਰੇ, ਦਰਮਿਆਨੇ ਕੱਦ ਦੀ ਆ, ਲਾਲ ਰੰਗ ਦੀ ਵਹਿੜ ਆ। ਮੁੱਲ ਇਹਦਾ ਅਠਾਰਾਂ ਹਜ਼ਾਰ ਰੁਪਈਆ ਕਰਦੇ ਬਾਈ ਵਰਗੇ, ਛੇ ਸੱਤ ਕਿੱਲੋ ਦੁੱਧ ਦੱਸਦੇ ਆ। ਜੇ ਕਿਸੇ ਵੀਰ ਨੇ ਜਾਨਵਰ ਲੈਣਾ ਤੇ ਪੂਰੀ ਤਸੱਲੀ ਕਰਕੇ ਲਓ ਬਾਈ, ਦੁੱਧ ਦੀ ਚਵਾਈ ਆਪ ਕਰੋ।
ਥਣਾਂ ਦੀ ਚੰਗੀ ਆ ਬਈ ਇਹ ਵੀ। ਹਵਾਨਾ ਤੁਹਾਡੇ ਸਾਹਮਣੇ ਹੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਥਣ ਆ। ਤੇ ਇਹੋ ਜਿਹੀਆਂ ਵੀਡੀਓ ਇੱਥੇ ਦੇ ਮਿਲਦੀਆਂ ਰਹਿਣਗੀਆਂ ਵੀਰੇ Brar Cattle Farm ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਬਾਈ ਜੀ।